जौला साहब ने कमाले करता है जिनी बधाई दे ये थोड़ी है। दो दसंबर श्री अकाल तख्त साहब तो बनी पंच मैंबरी कमेटी तो यारी साहब झुंदा साहब उन्होंने चंदूबाजरा साहब। ਤੇ ਸਾਡੀ ਸਾਰੀ ਲੀਡਰਸ਼ਿਪ ਆ ਜਾਈ ਹੈ ਤੇ ਸਾਰਿਆਂ ਨੂੰ ਹੀ ਮੈਂ ਵਧਾਈ ਵੀ ਦਿੰਦਾ ਪ੍ਰਮਾਤਮਾ ਅਗੇ ਵਹਿਗਰੂ ਅਗੇ ਗੁਰੂ ਅਗੇ ਅਰਦਾਸ ਵੀ ਕਰਦਾ ਕਿ ਜੋ ਮਿਸ਼ਨ ਨੂੰ ਲੈ ਕੇ ਆਪਾਂ ਚੱਲੇ ਆ ਆਪਾਂ ਉਹਦੇ ਵਿੱਚ ਕਾਮਯਾਬ ਹੋਈਏ ਇਹ ਕਿਉਂ ਲੋੜ ਪਈ ਕਿਉਂ ਅੱਜ ਆਪਾਂ ਇੱਥੇ ਇਕੱਠ ਕਰਨ ਦੀ ਲੋੜ ਪਈ ਆਪਾਂ ਨੂੰ ਇਹਦੇ ਬਹੁਤ ਵੱਡੇ ਕਾਰਨ ਨੇ ਜਿੱਥੇ 2015 ਦੇ ਵਿੱਚ ਬੀਐਲਬੀ ਤੋਂ ਕੰਮ ਸ਼ੁਰੂ ਹੋਇਆ ਉਥੇ ਐਸ ਇਲਾਕੇ ਦੇ ਵਿੱਚ ਤਾਂ ਮੈਂ ਇੱਕ ਵਾਰੀ ਮੈਂਬਰ ਸਾਹਿਬ ਨੂੰ ਪੁੱਛਿਆ ਮਾਜੀ ਕੀ ਹਾਲ ਹੈ ਕਹਿੰਦੇ ਹਾਲ ਫੂਲ ਦਾ ਕੋਈ ਬਹੁਤਾ ਵਧੀਆ ਨਹੀਂ ਮਾਜੀ ਪੁੱਛਿਆ ਕੀ ਗੱਲ ਕੀ ਕਾਰਨ ਕੀ ਹੋ ਗਿਆ ਕਹਿੰਦੇ ਜੀ ਸਾਡੇ ਤਾਂ ਐਡਮਿਨ ਕੇ ਸ਼ਰਮ ਜਿੱਥੇ ਮਰਜੀ ਮੈਨੇਜਰ ਲਾ ਦੇਵੇ ਜਿੱਥੇ ਮਰਜੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਦੀ ਗੱਲ ਕਰ ਦਵੇ ਤੇ ਮੈਂ ਬੜਾ ਹੈਰਾਨ ਹੋਇਆ ਮਾਜਾਰੇ ਹੋ ਨਹੀਂ ਸਕਦਾ ਮੈਂਬਰ ਸਾਹਿਬ ਐਵੇਂ ਗੱਲ ਕਰਦੇ ਹੋਣ ਪਰ ਐਤ ਕੀ ਪਤਾ ਲੱਗਿਆ ਜਦੋਂ ਚੌੜਾ ਸਾਹਿਬ ਦਾ 100ਵਾਂ ਜਨਮ ਦਿਨ ਮਨਾਇਆ ਚੌੜੇ ਪਿੰਡ ਦੇ ਵਿੱਚ ਅਸੀਂ ਉੱਥੇ ਬਹੁਤ ਵੱਡਾ ਇਕੱਠ ਰੱਖ ਲਿਆ ਉਧਰੋਂ ਸ਼੍ਰੋਮਣੀ ਕਮੇਟੀ ਨੇ ਵੀ ਗੁਰਦੁਆਰਾ ਦੁਖਰਵਾ ਸਾਹਿਬ ਇਕੱਠ ਰੱਖ ਲਿਆ ਪਤਾ ਲੱਗਿਆ ਵੀ ਉੱਥੇ ਮੈਨੇਜ ਕੌਣ ਕਰ ਰਿਹਾ ਹੈ ਮੈਨੇਜਰਾਂ ਦੇ ਡਿਊਟੀਆਂ ਕਾਉਣ ਲਾ ਰਿਹਾ ਹੈ ਉਹ ਐਨ ਕੇ ਸ਼ਰਮਾ ਲਾ ਰਿਹਾ ਅਸੀਂ ਬੜੇ ਹੈਰਾਨ ਹੋਏ ਕਿ ਯਾਰ ਕਿੰਨੇ ਮੈਂਬਰ ਨੇ ਇਨਾਂ ਦੇ ਨਾਲ ਵੀ ਮੈਂਬਰ ਹੈਗੇ ਪਰ ਜਿਹੜਾ ਆ ਕੰਮ ਹੈ ਹੋਰ ਕੰਮ ਸੌ ਕੰਮ ਕਰ ਲਵੇ ਹੋ ਪਰ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਮੈਨੇਜਮੈਂਟ ਮੈਨੇਜਰ ਨੂੰ ਡਾਇਰੈਕਸ਼ਨal ਦੇਣੀਆਂ ਤਿੰਨ ਕੇ ਸ਼ਰਮਾ ਦੇਵੇ ਤੇ ਐਦੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਸੋ ਇਹ ਕੋਈ ਇੱਕ ਦਿਨ ਦੇ ਵਿੱਚ ਨਹੀਂ ਇੱਥੇ ਸੀ ਪਹੁੰਚੇ ਲੋਕ ਗੱਲ ਕਰਦੇ ਸੀ ਕਿ ਸ਼ੋਮਨੀ ਕਲਵਲ ਨੇ ਕੰਮ ਬਹੁਤ ਕੀਤੇ ਨੇ ਡਵੈਲਪਮੈਂਟ ਬਹੁਤ ਕੀਤੀ ਹੈ ਇਸ ਏਰੀਏ ਤੇ ਕੈਪਟਨ ਕਮਲਜੀਤ ਸਿੰਘ ਨੇ ਬਹੁਤ ਲੰਮਾ ਟਾਈਮ ਰਾਜ ਵੀ ਕੀਤਾ ਤੁਹਾਡੇ ਜ਼ਿਲ੍ਹਾ ਦੇ ਉੱਤੇ ਰਾਜ ਕੀਤਾ ਜਿਹੜੀ ਕਾਂਗਰਸੀ ਨੂੰ ਕਹਿੰਦੇ ਸੀ ਕਿ ਪੱਕੀ ਉਹ ਕਾਂਗਰਸੀ ਹੈ ਉਹ ਪੰਥਕ ਕਾਚੀ ਚਾਚੀ ਬਣਾਈ ਜੇ ਸਹੀ ਗੱਲ ਪੁੱਛਦੇ ਹੋ ਜਿਹੜੀ ਮੈਂ ਵੀ ਪਹਿਲੀ ਇਲੈਕਸ਼ਨ ਲੜੀ ਤੁਸੀਂ ਬਹੁਤ ਵੱਡੀਆਂ ਜ਼ਾਤ ਦੇ ਵਿੱਚ ਵੋਟਾਂ ਪਾਈਆਂ ਉਹਦਾ ਇੰਚਾਰਜ ਵੀ ਕੈਪਟਨ ਕਮਲਜੀਤ ਸਿੰਘ ਸੀ ਉਨੇ ਸ਼ੁਰੂਆਤ ਕੀਤੀ ਸੀ ਇਧਰੋਂ ਕੈਪਟਨ ਕਮਲਜੀਤ ਸਿੰਘ ਤੇ ਉਧਰੋਂ ਸਾਹਿਬ ਸੁਖਦੇਵ ਸਿੰਘ ਢੇਡਾ ਸੰਗਰੂਰ ਦੇ ਤੇ ਕਿਉਂਕਿ ਦੋ ਕਾਂਛੀ ਜੱਸੀਆਂ ਤੋਂ ਸੰਗਰੂਰ ਜੀਆਂ ਵੀ ਪੈਂਦੀਆਂ ਸੀ ਅਰ ਬਹੁਤ ਵੱਡੀ ਤੁਸੀਂ ਮੱਤ ਵੀ ਕੀਤੀ ਹਿੰਮਤ ਵੀ ਕੀਤੀ ਅਰ ਬਹੁਤ ਵੱਡੀ ਇਤਜ਼ਾਦ ਦੇ ਵਿੱਚ ਤੁਸੀਂ ਵੋਟਾਂ ਵੀ ਪਾਈਆਂ ਸਵਾਜ ਪਤਾ ਲੱਗਿਆ ਕਿ ਤੁਸੀਂ ਕਿੰਨੇ ਪੰਥ ਕੋ ਕਿੰਨੇ ਪੰਥ ਦੇ ਨਾਲ ਜੁੜੇ ਹੋਏ ਹੋ ਠੀਕ ਹੈ ਤੁਹਾਡੇ ਨਾਲ ਜਾਤੀਆਂ ਹੁੰਦੀਆਂ ਰਹੀਆਂ ਟਕੇ ਹੁੰਦੇ ਰਹੇ ਪਰ ਤੁਸੀਂ ਪੰਥ ਦੇ ਨਾਲ ਜੁੜੇ ਰਹੇ ਹੋ ਮੈਂ ਉਹਦੇ ਨਾਲ ਹੀ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਹੈ ਉਹਨੂੰ ਵੀ ਵਧਾਈ ਦਿਨਾ ਕਿਉਂਕਿ ਬੜਾ ਜੋਰ ਲਾਇਆ ਉਹਨਾਂ ਨੂੰ ਕਿ ਇਹਨਾਂ ਨੂੰ ਤੋੜ ਦਿੱਤਾ ਜਾਵੇ ਕਿਵੇਂ ਨਾ ਕਿਵੇਂ ਇਹਨਾਂ ਦਾ ਕੰਮ ਸਿਰੇ ਨਾਲ ਲੱਗੇ ਮੈਂਬਰੀ ਦਾ ਸੱਤ ਕਮੇਟੀ ਬਣੀ ਸੀ ਸੱਤ ਮੈਂਬਰੀ ਕਮੇਟੀ ਦੇ ਵਿੱਚ ਕਾਮੀ ਸਾਹਿਬ ਜिले ਪ੍ਰਧਾਨ ਨੇ ਐ ਜੀ ਪੀ ਸੀ ਦੇ ਉਹਨਾਂ ਦੇ ਨਾਲ ਬਡੁੰਗਰ ਸਾਹਿਬ ਜਿਹੜੇ ਸਾਫਕਾ ਪ੍ਰਧਾਨ ਨੇ ਜਿਹੜਾ ਪੱਕਾ ਸੀ ਕਿ ਜੋਸ਼ ਕੁਬੀਰ ਕਹਿ ਦੂਗਾ ਇਹਨਾਂ ਨੇ ਉਹੀ ਕਰਨਾ ਹੈ ਤੇ ਉਹਨਾਂ ਤੁਰ ਜਾਇਨ ਕਰਾਏ ਫੇਰ ਉਹਨੂੰ ਇਹ ਵੀ ਆਸਮੀ ਸੀ ਕਿ ਝੁੰਡਾ ਸਾਹਿਬ ਤਾਂ ਬਾਹਰ ਹੀ ਜਾਂ ਸਕਦੇ ਇਹ ਆਈ ਸਾਹਿਬ ਨੂੰ ਜੋ ਅਸੀਂ ਕਹਿ ਦਾਂਗੇ ਉਹੀ ਗੱਲ ਕਰ ਲਾਂਗੇ ਬੀਬੀ ਸੁਮੰਤ ਕੌਰ ਹੈ ਉਹ ਤਾਂ ਸਾਡੀ ਮੁਲਾਜ਼ਮ ਹੈ ਤੇ ਅਸੀਂ ਸ਼੍ਰੀ ਕਾਲ ਤਖਸਾਲ ਦੀ ਗੱਲ ਘਟਾਉਣੀ ਹੈ ਕਿ ਜੇ ਸ਼੍ਰੀ ਕਾਲ ਤਖਸਾਲ ਨੇ ਸਤ ਮੈਂਬਰ ਦੀ ਕਮੇਟੀ ਬਣਾਈ ਹੈ ਤਾਂ ਪਹਿਲੇ ਖੇੜੂ ਖੇੜੂ ਹੋ ਗਈ ਪਰ ਮੈਂ ਇਹਨਾਂ ਨੂੰ ਬਧਾਈ ਦੇਣਾ ਪੰਜ ਦੇ ਪੰਜ ਮੈਂਬਰ ਚਟਾਨ ਦੀ ਤਰ੍ਹਾਂ ਖੜੇ ਰਹੇ ਸ਼੍ਰੀ ਕਾਲ ਤਖਸਾਲ ਤੇ ਗਏ ਕਿ ਸਾਡੇ ਲਈ ਕੀ ਡਾਇਰੈਕਸ਼ਨ ਹੈ ਕਾਲ ਤਖਸਾਲ ਦੇ ਜੱਜ ਸਾਹਿਬ ਨੇ ਕਿਹਾ ਕਿ ਤੁਹਾਨੂੰ ਇਹੀ ਹੁਕਮ ਹੈ ਕਿ ਲੋਕਾਂ ਦੇ ਵਿੱਚ ਜਾਓ ਭਰਤੀ ਕਰੋ ਭਰਤੀ ਕਰਕੇ ਇੱਕ ਵਧੀਆ ਕਾਲੀ ਦਲ ਇੱਕ ਮਜ਼ਬੂਤ ਕਾਲੀ ਦਲ ਬਣਾ ਕੇ ਪੰਥਕ ਸਰਕਾਰ ਹੋਣੀ ਚਾਹੀਦੀ ਹੈ ਇੱਥੇ ਤਰੱਕੀ ਤਾਂ ਹੀ ਹੋ ਸਕਦੀ ਹੈ ਜੇ ਪੰਥਕ ਸਰਕਾਰ ਹੋਵੇ ਸੋਏ ਚਟਾਨ ਦੀ ਤਰ੍ਹਾਂ ਖੜੇ ਉਸ ਤੋਂ ਅੱਗੇ ਵੀ ਸਉਣ ਤੇ ਛਾਗੇ ਆਈ ਗੱਲ ਕਿ ਤੁਸੀਂ ਵੀ ਚਟਾਨ ਦੀ ਤਰ੍ਹਾਂ ਨਾਲ ਖੜਗੇ ਤੁਸੀਂ ਵੀ ਬਹੁਤ ਹਿੰਮਤ ਕੀਤੀ ਮਿਹਨਤ ਕੀਤੀ ਥੋ-ਥੋ ਦੇਖ ਰਹੇ ਹੋ ਕਿ ਜਿੱਥੇ ਅਸੀਂ ਪਹਿਲਾਂ ਸੁਖਬੀਰ ਸਿੰਘ ਬਾਦਲੋਂ ਦਾ ਸੀ ਉਥੇ ਜੋਰ ਲਾ ਕੇ ਕੱਟ ਕਰਦੇ ਸੀ ਬਸਾ ਦਿੰਦੇ ਸੀ ਹੋਰ ਸਾਰਾ ਕੁਝ ਹੀ ਕਰਦੇ ਸੀ ਪਰ ਅੱਜ ਤੁਸੀਂ ਆਪਣੇ ਆਪ ਆ ਰਹੇ ਹੋ ਆਪਣੇ ਆਪ ਮਿੰਟ ਕਰ ਰਹੇ ਹੋ ਤੇ ਆਪ ਹਿੰਮਤ ਕਰ ਰਹੇ ਹੋ ਜਿੱਤੇ ਜਾ ਰਹੇ ਨੇ ਉਥੇ ਹਰ ਜਗ੍ਹਾ ਤੇ ਉੱਤੇ ਵੱਡੇ ਤੋਂ ਵੱਡਾ ਇਕੱਠ ਹੁੰਦਾ ਆ ਰਿਹਾ ਸਭ ਤੋਂ ਪਹਿਲਾਂ ਇਕੱਠ ਤੁੰਦਾ ਸਾਹਿਬ ਨੇ ਬਣਾਇਜ ਕੀਤਾ ਤੁਰੂਰਚ ਕੀਤਾ ਪਟਿਆਏ ਹੋਇਆ ਸਾਰੇ ਪੰਜਾਬ ਦੇ ਵਿੱਚ ਹੁਣ ਇੱਕ ਹੋਰ ਲੱਗੀ ਹੋਈ ਹੈ ਇੱਕ ਕੰਪੀਟੀਸ਼ਨ ਚੱਲ ਰਿਹਾ ਹਰ ਬੰਦਾ ਕਹਿੰਦਾ ਕਿ ਸਾਡੇ ਰੱਖੋ ਪਹਿਲਾਂ ਅਸੀਂ ਜ਼ਿਲ੍ਹਿਆਂ ਦੀ ਗੱਲ ਕਰਦੇ ਸੀ ਕਿ ਜਿਨ੍ਹਾਂ ਦੇ ਵਿੱਚ ਇਕੱਠ ਹੋਣੇ ਚਾਹੀਦੇ ਨੇ ਹੁਣ ਕਾਸੀ ਚਾਚੀ ਦੀ ਗੱਲ ਆ ਗਈ ਅਖੀਰ ਦੇ ਵਿੱਚ ਹਾਲਾਤ ਦੇ ਪੈਦਾ ਹੋ ਜਾਣੇ ਨੇ ਕਿ ਹਰ ਪਿੰਡ ਵਾਲਿਆਂ ਨੇ ਕਹਿਣਾ ਹੈ ਕਿ ਜੀ ਸਾਡੇ ਕੋਲ ਆਓ ਅਸੀਂ ਇਕੱਠ ਕਰਦੇ ਆ ਸਾਡੇ ਨਾਬੇ ਹਲਕੇ ਦੇ ਵਿੱਚ ਪਿੰਡਾਂ ਨੇ ਕਿਹਾ ਮਡੌਰ ਪਿੰਡ ਵੀ ਨਾ ਕਹਿੰਦੇ ਹੋ ਤੁਸੀਂ ਜਾਣਦੇ ਹੋਵੋਗੇ ਸਾਡੇ ਏਰੀਆ ਦਾ ਸਭ ਤੋਂ ਵੱਡਾ ਪਿੰਡ ਹੈ ਉਹ ਕਹਿਣ ਲੱਗੇ ਸਾਡੇ ਪਿੰਡ ਦੇ ਵਿੱਚ ਇਕੱਠ ਰੱਖੋ ਅਸੀਂ ਬਹੁਤ ਵੱਡਾ ਇਕੱਠ ਕਰਾਂਗੇ ਲੰਗ ਪਿੰਡ ਬਹੁਤ ਵੱਡਾ ਪਿੰਡ ਹੈ ਉਹਨਾਂ ਨੇ ਕਿਹਾ ਕਿ ਸਾਡੇ ਲੰਗ ਪਿੰਡ ਰੱਖੋ ਅਸੀਂ ਵੱਡਾ ਇਕੱਠ ਕਰਾਂਗੇ ਸੋ ਦਿਨ ਬਦ ਦਿਨ ਪਿਉਂ ਚੜਦੀ ਜਾ ਰਹੀ ਹੈ ਬਹੁਤ ਹਰ ਬੰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ ਚਾਹੇ ਹਿੰਦੂ ਹੈ ਸਿੱਖਾ ਹੈ ਮੁਸਲਮਾਨ ਹੈ ਸਾਈ ਹੈ ਪਰ ਹਰ ਬੰਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਸਤਕਾਰ ਕਰਦਾ ਹੈ ਹਰ ਬੰਦਾ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ ਆ ਮੈਂ ਦੇਖਿਆ ਕਿ ਹਿੰਦੂ ਭਾਈਚਾਰੇ ਦੇ ਵਿੱਚ ਵੀ ਬਹੁਤ ਚਾਅ ਹੈ ਕਿ ਅਸੀਂ ਪੰਥ ਦੇ ਨਾਲ ਜੁੜਨਾ ਹੈ ਅਰ ਆਪਾਂ ਨੇ ਜਿਵੇਂ ਇਹ ਕੰਸਿਸਟੈਂਸੀ ਵਾਲੀ ਹੈ ਕੈਪਟਨ ਕਮਲਜੀਤ ਸਿੰਘ ਨੇ ਤੇ ਉਸੇ ਤਰ੍ਹਾਂ ਸਾਰੇ ਪੰਜਾਬ ਨੂੰ ਬਦਲਣਾ ਕੋਈ ਵੀ ਪਾਰਟੀ ਜੋ ਪੰਥ ਕਰ ਸਕਦਾ ਹੈ ਜੋ ਰੀਜਨਲ ਪਾਰਟੀ ਕਰ ਸਕਦੀ ਹੈ ਹੋਰ ਕੋਈ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ ਕੋਈ ਭਾਜਪਾ ਹੋਵੇ ਚਾਹੇ ਆਪਾਏ ਹੋਣ ਕੋਈ ਪਾਰਟੀ ਹੋਵੇ ਹਰ ਇੱਕ ਦੇ ਹਿੱਤ ਦਿੱਲੀ ਆ ਨਾਲ ਜੁੜੀ ਹੋਏ ਨੇ ਇੱਕੋ ਇੱਕ ਪਾਰਟੀ ਹੈ ਸ਼ੋਮਨੀ ਕਾਲੀ ਦਲ ਜਿਹਦੇ ਹਿੱਤ ਪੰਜਾਬ ਦੇ ਨਾਲ ਜੁੜੇ ਹੋਏ ਨੇ ਪੰਜਾਬ ਦੀ ਗੱਲ ਕਰਦੇ ਨੇ ਪੰਜਾਬ ਦੀ ਤਰੱਕੀ ਦੀ ਗੱਲ ਕਰਦੇ ਨੇ ਪੰਜਾਬ ਦੀ ਉਨਤੀ ਦੀ ਗੱਲ ਕਰਦੇ ਨੇ ਜਿੱਥੇ ਤੱਕ ਪਾਣੀਆਂ ਦੀ ਗੱਲ ਆਉਂਦੀ ਹੈ ਉਥੇ ਵੀ ਪੰਜਾਬ ਦੀ ਗੱਲ ਕਰਦੇ ਨੇ ਪਰ ਜਿਹੜੀਆਂ ਬਾਕੀ ਪਾਰਟੀਆਂ ਨੇ ਉਹ ਦਿੱਲੀ ਦੀ ਗੱਲ ਪਹਿਲਾਂ ਕਰਦੀਆਂ ਨੇ ਆਪਾਂ ਦੇਖ ਹੀ ਰਹੇ ਹਾਂ ਆਪ ਦੀ ਸਰਕਾਰ 92 ਐਮਐਲਏ ਜਿੱਤੇ ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਹਰਿਆਣਾ ਜਾ ਕੇ ਹਰਿਆਣਾ ਦੀ ਗੱਲ ਦਿੱਲੀ ਜਾ ਕੇ ਜਿੱਲੀ ਜੀ ਗਲ ਇੱਕ ਦਿਨ ਵੀ ਇਹ ਨਹੀਂ ਹੋਇਆ ਕਿ ਪੰਜਾਬ ਦੀ ਗੱਲ ਕੀਤੀ ਹੋਵੇ ਇੱਕ ਵੀ ਇਹਨਾਂ ਨੇ ਦਿੱਲੀ ਦੇ ਵਿੱਚ ਕੋਈ ਸਰਦਾਰ ਇਹ ਮਿਲ ਨਹੀਂ ਸੀ ਆਪਣਾ ਮੰਤਰੀ ਨਹੀਂ ਸੀ ਬਣਾਇਆ ਸੋ ਇੱਥੋਂ ਪਤਾ ਲੱਗਦਾ ਹੈ ਕਿ ਸਾਡੇ ਨਾਲ ਕਿੰਨਾ ਖੇਤ ਰੱਖਦੇ ਨੇ ਕਿੰਨਾ ਕੋ ਕਰਦੇ ਨੇ ਉਹਦੇ ਵਿੱਚ ਮੈਂ ਸਮਝਦਾ ਕਿ ਤੁਹਾਡਾ ਵੀ ਕੋਈ ਕਸੂਰ ਨਹੀਂ ਹੈ ਗਲਤੀਆਂ ਏਡੀਆਂ ਵੱਡੀਆਂ ਸੀ ਕੋਈ ਬੰਦਾ ਵੀ ਆਪਣੀ ਜ਼ਮੀਨ ਆਪਣੀ ਜਾਇਦਾਦ ਆਪਣਾ ਘਰ ਆਪਣੇ ਅਹੁਦੇ ਸਾਰੀਆਂ ਚੀਜ਼ਾਂ ਛੋਟੀਆਂ ਨੇ ਸਭ ਤੋਂ ਵੱਡਾ ਕੀ ਹੈ ਆਪਣਾ ਧਰਮ ਹੈ ਹਰ ਬੰਦਾ ਆਪਣੇ ਧਰਮ ਦੇ ਨਾਲ ਜੁੜਿਆ ਹੁੰਦਾ ਹੈ ਉਹ ਗਲਤੀਆਂ ਇਹ ਜਿਹੜੇ ਕੀਤੀਆਂ ਬਲੰਡਰ ਇਹ ਜਿਹੜੇ ਕੀਤੇ ਕਿ ਜਿਹੜੇ ਬਰਦਾਸ਼ਤ ਕਰਨ ਆਏ ਸੀ ਲੋਕਾਂ ਨੇ ਸਬਕ ਦਿੱਤਾ ਕਿ ਵੀ ਤੁਸੀਂ ਗਲਤੀਆਂ ਕੀਤੀਆਂ ਨੇ ਉਹ ਅੱਜ ਆਈ ਜਗ੍ਹਾ ਤੇ ਮਾਫੀ ਮੰਗ ਲੋ ਆ ਕੇ ਪਰ ਨਹੀਂ ਮੈਨੂੰ ਯਾਦ ਹੈ ਸਾਰਿਆਂ ਦੇ ਵਿੱਚ ਜਦੋਂ ਇਲੈਕਸ਼ਨ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਹਾਰ ਗਏ ਸਾਧ ਸੰਦੇਵ ਸਿੰਘ ਟੇਸਾ ਨੇ ਕਿਹਾ ਕਿ ਸੁਖਬੀਰ ਤੂੰ ਛੱਡ ਦੇ ਤੂੰ ਪ੍ਰਧਾਨਗੀ ਛੱਡ ਦੇ ਜੇ ਬਹੁਤੀ ਕਰਦਾ ਪ੍ਰਕਾਸ਼ ਸਿੰਘ ਬਾਦਲ ਨੂੰ ਬਣਾ ਦੇ ਰੁਸ ਕੇ ਭੱਜ ਗਿਆ ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਕਿਵੇਂ ਬਣ ਜੂ ਮੈਂ ਹੀ ਰਹੂੰਗਾ ਅਖੀਰ ਜੋ ਹਾਲਾਤ ਹੋਏ ਆਪਾਂ ਸਾਰਿਆਂ ਨੇ ਦੇਖੇ ਨੇ ਇੱਕ ਤੇ ਨਹੀਂ ਗੱਲ ਖੜੀ ਦੋ ਤੇ ਨਹੀਂ ਖੜੀ ਉਹ ਗੱਲਾਂ ਆਪਾਂ ਸਟੇਜ ਤੋਂ ਕਹਿਣੀ ਆ ਵੀ ਔਖੇ ਲੱਗਦੇ ਜੋ ਉਹਨਾਂ ਨੇ ਕੀਤੀਆਂ ਨੇ ਜੋ ਸਾਡੇ ਨਾਲ ਜਾਤੀਆਂ ਹੋਈਆਂ ਨੇ ਜੋ ਸਾਡੇ ਗੁਰੂ ਦੇ ਨਾਲ ਕੀਤਾ ਉਹ ਕਹਿਣਾ ਬਹੁਤ ਔਖਾ ਹੈ ਕਈ ਬੰਦੇ ਕਹਿ ਦਿੰਦੇ ਨੇ ਕਿ ਜੀ ਤੁਸੀਂ ਕਿਵੇਂ ਛੱਡਦਾ ਤੁਹਾਡੀਆਂ ਤੋਂ ਬੜਾ ਲਗਾਓ ਸੀ ਇਹ ਛੱਡਣਾ ਵੀ ਕੋਈ ਸੌਖਾ ਕੰਮ ਨਹੀਂ ਆਪਣੀ ਪਾਰਟੀ ਤੋਂ ਵੱਖਰਾ ਹੋਣਾ ਕੋਈ ਛੋਟੀ ਗੱਲ ਨਹੀਂ ਬਹੁਤ ਔਖਾ ਹੋ ਕੇ ਬੰਦਾ ਛੱਡਦਾ ਹੈ ਪਰ ਦੂਜੀ ਗੱਲ ਸ੍ਰੀ ਗੁਰੂ ਕਾਚਾ ਦਾ ਤਾਂ ਆਪਣੀ ਹੁਕਮ ਹੈ ਸਾਰਿਆਂ ਦੇ ਲਈ ਅਸੀਂ ਕੋਈ ਉਹਨੂੰ ਕੋਈ ਸਜ਼ਾ ਦਿਵਾਉਣ ਨਹੀਂ ਸੀ ਗਏ ਅਸੀਂ ਤਾਂ ਆਪਣੇ ਕਿੰਨੇ ਗਏ ਸੀ ਕਿ ਤਾਜੀ ਵੀ ਸਰਕਾਰ ਦਾ 파ਟ ਸੀ ਅਸੀਂ ਵੀ ਸਰਕਾਰ ਦੇ ਵਿੱਚ ਸੀ ਅਸੀਂ ਉਦੋਂ ਬੋਲੇ ਨਹੀਂ ਅਸੀਂ ਤਾਂ ਉਸ ਗੱਲ ਦੀ ਮਾਫੀ ਲੈਣ ਗਏ ਸੀ ਕਿ ਅਸੀਂ ਉਸ ਗੱਲ ਦੀ ਮਾਫੀ ਜੋ ਤੂੰ ਸਜਾ ਸਾਨੂੰ ਲਾਉਣੀ ਹੈ ਉਹ ਸਾਨੂੰ ਸਜਾ ਲਾ ਦਿਓ ਇਹਦਾ ਕੁਦਰਤ ਨੇ ਪ੍ਰਮਾਤਮਾ ਨੇ ਸ਼੍ਰੀ ਕਾਲ ਤਖਸਾਲ ਨੇ ਉਹਨੂੰ ਉੱਥੇ ਲਿਆ ਕੇ ਖੜਾ ਕੀਤਾ ਕਿ ਵੀ ਤੇਰੀ ਸਭ ਤੋਂ ਵੱਡੀਆਂ ਗਲਤੀਆਂ ਤੇਰੀਆਂ ਨੇ আর ਮੈਨੂੰ ਪਤਾ ਹੈ ਕਿ ਉਹ ਲੋਕ ਵੀ ਕਈ ਜਿਹੜੇ ਆਪਣਾ ਸੈਲਫ ਇੰਟਰਸਟ ਦੇ ਜਿਨ੍ਹਾਂ ਨੂੰ ਕੋਈ ਗੱਲ ਦਾ ਪਤਾ ਵੀ ਹੈ ਨਹੀਂ ਸੀ ਉਹ ਵੀ ਉੱਧਰ ਜਾ ਕੇ ਖੜ ਗਏ ਕਿ ਜੀ ਅਸੀਂ ਇੱਧਰ ਖੜੇ ਆ ਸਾਡਾ ਸਲਾਹ ਕਰਕੇ ਹੋਇਆ ਆ ਸਲਾਹ ਮੈਨੂੰ ਪਤਾ ਦੇ ਕਿਸੇ ਨਾਲ ਹੋਈਓ ਨਹੀਂ ਉਹ ਤਾਂ ਆਪ ਮਾਹ ਰਹੀ ਆਪਾਂ ਸਾਰਿਆਂ ਨੇ ਸੁਣਿਆ ਕਿ ਜਿਵੇਂ ਸਿੱਖਾਂ ਦਾ ਗੁਰੂ ਮਾਏ ਆ ਸਿੱਖਾਂ ਦਾ ਬਾਬਾ ਮਾਏ ਆ ਜੋ ਮੈਂ ਕਹਿ ਦੂੰਗਾ ਉਹੀ ਹੋਊਗਾ ਕਿਸੇ ਚੀਜ਼ ਦੀ ਕੋਈ ਹੱਦ ਹੁੰਦੀ ਆ ਜਦੋਂ ਆਪਾਂ ਹੱਦਾਂ ਕਰਾਸ ਕਰ ਜਾਈਏ ਫਿਰ ਪ੍ਰਮਾਤਮਾ ਆਪਣਾ ਭਾਣਾ ਬਤਾਉਂਦਾ ਸੋ ਪ੍ਰਮਾਤਮਾ ਨੇ ਆਪਣਾ ਭਾਣਾ ਬਤਾਇਆ ਤੋ ਆਪਾਂ ਸਾਰਿਆਂ ਨੇ ਹੁਣ ਇਕੱਠੇ ਹੋ ਕੇ ਜਿਵੇਂ ਤੁਸੀਂ ਅੱਜ ਇਕੱਠ ਕੀਤਾ ਹੈ ਇਹ ਕਾਠ ਆਪਾਂ ਹੁਣ ਜੁੜ ਕੇ ਰਹਿਣਾ ਹੈ ਭਰਤੀ ਕਰਨੀ ਹੈ ਜੋ ਜਿਵੇਂ ਇਮਾਨਦਾਰ ਤੇ ਧਿਆਨدار ਦੇ ਨਾਲ ਪੰਜ ਮੈਂਬਰੀ ਕਮੇਟੀ ਭਰਤੀ ਕਰਨ ਲੱਗੀ ਹੈ ਆਧਾਰ ਕਾਰਡ ਲਾ ਕੇ ਬਿਲਕੁਲ ਪਾਰਦਰਸ਼ੀ ਅੱਜ ਕਿਸੇ ਨੇ ਦੇਖਿਆ ਕਿ ਉਹਨਾਂ ਨੇ ਜਿਹੜੀ ਭਰਤੀ ਜਿਹੜੀ ਉਹ ਕਹਿੰਦੇ ਨੇ ਕਿ ਸਾਡੀ ਤਾਂ 25 ਲੱਖ ਦੀ ਭਰਤੀ ਹੋ ਗਈ ਸਾਡੀ ਇੰਨੀ ਭਰਤੀ ਹੋ ਗਈ ਸਭੈ ਇਸ ਗੱਲ ਤੋਂ ਕਿ ਪੈਸੇ ਇਕੱਠੇ ਕਰਨੇ ਨੇ ਪੈਸੇ ਦੇਜੋ ਭਰਤੀ ਤੁਹਾਡੀ ਹੋ ਗਈ ਮੈਂ ਵਧਾਈ ਦਿੰਦਾ ਪੰਜੇ ਮੇਰੀ ਕਮੇਟੀ ਨੂੰ ਇਹ ਕਹਿੰਦੇ ਪੈਸੇ ਨਹੀਂ ਲੈਣੇ ਫ੍ਰੀ ਭਰਤੀ ਕਰਨੀ ਹੈ ਬਹੁਤ ਜੋਰ ਲਾਇਆ ਸੀ ਕਿ ਪਹਿਲਾਂ ਸੁਖਵੀਰ ਖੱਟਦਾ ਸੁਖਵੀਰ ਤੋਂ ਬਿਨਾਂ ਅਕਾਲੀ ਦਲ ਕੇ ਵਿੱਚ ਨੂੰ ਸੁਖਵੀਰ ਨੂੰ ਤਾਂ ਹਰ 5 ਸਾਲ ਬਾਅਦ ਭਰਤੀ ਦੇ 5-7 ਕਰੋੜ ਰੁਪਏ ਇਕੱਠਾ ਹੋ ਜਾਂਦਾ ਇਹਨਾਂ ਦਾ ਭਰਤੀ ਫ੍ਰੀ ਕਰਦੀ ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਵੱਡਾ ਫਰਕ ਹੈ ਇਹ ਨਹੀਂ ਪਤਾ ਕਿ ਪੈਸੇ ਤਾਂ ਲੋਕ ਦਿੰਦੇ ਰਹੇ ਨੇ ਤੁਸੀਂ ਵੀ ਦਿੰਦੇ ਰਹੇ ਹੋ ਹਾਇ ਬੰਦਾ ਪੈਸੇ ਦਿੰਦਾ ਰਿਹਾ ਮੇਰਾ ਖਿਆਲ ਹੈ ਵੀ ਕਦੇ ਵੀ ਕਿਸੇ ਵੀ ਹਿਸਾਬ-ਕਿਤਾਬ ਨਹੀਂ ਹੋਇਆ ਕਿ ਪਾਰਟੀ ਨੂੰ ਕਿੰਨੇ ਪੈਸੇ ਇਕੱਠੇ ਹੋਏ ਨੇ ਕਿੱਥੇ ਖਰਚੇ ਨੇ ਕਿਵੇਂ ਖਰਚੇ ਨੇ ਜੇ ਕੋਈ ਭਰਤੀ ਕੀਤੀ ਆ ਕੋਈ ਬੰਦੇ ਰੱਖੇ ਨੇ ਉਹ ਵੀ ਆਪਣੇ ਆਪ ਤੇ ਕਹਿੰਦੇ ਜੀ ਆ ਬੰਦਾ ਰੱਖਿਆ ਜੀ ਤਨਖਾਹ ਕਿੰਨੀ ਆ 2.5 ਲੱਖ ਰੁਪਈਆ ਕਹਿੰਦੇ ਕੰਮ ਕੀ ਕਰਦਾ ਇਹ ਸੁਖਵੀਰ ਦੇ ਨਾਲ ਰਹਿੰਦਾ ਜੀ 24 ਘਟੇ ਸੁਖਵੀਰ ਦੇ ਨਾਲ ਹੈ। ਆ ਫਲਾਨੀ ਚੀਜ਼ ਹੈ ਆਈਟੀ ਬੰਗਾਲੇ ਬੰਦੇ ਨੇ ਤੇ ਕੀ ਕੰਮ ਕਰਦੇ ਨੇ? ਇਹ ਦੀ ਸੁਖਵੀਰ ਦਾ ਕੰਮ ਕਰਦੇ ਨੇ। ਇੱਕ ਗੱਲ ਤਾਂ ਦੱਸ ਦਿਓ ਜੇ ਇਹ ਲੋਕਾਂ ਦੇ ਲਈ ਕੀ ਹੋਵੇ? ਆ ਚੰਦੂ ਮਾਰਾ ਸਾਹਿਬ ਬੈਠੇ ਨੇ। ਮੈਂ ਇਹਨਾਂ ਨੂੰ ਪੁੱਛਿਆ, ਮਾਜੀ ਮਾਨਦਿਰ ਨੂੰ ਦੱਸੋ ਕਿ ਤੁਸੀਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਹੈ। ਕਿ ਤੁਹਾਨੂੰ ਕਿੰਨੇ ਪੈਸੇ ਦਿੱਤੇ ਨੇ? ਕਿੰਨਾ ਮਟੀਰੀਅਲ ਦਿੱਤਾ ਹੈ? ਕਹਿੰਦੇ ਇੱਕ ਛੱਡੀ ਵੀ ਨਹੀਂ ਦਿੱਤੀ। ਕਿ ਉਹ ਚੰਦੂ ਮਾਰਾ ਸਾਹਿਬ ਦਾ ਠੀਕ ਹੈ ਜਾਂ ਗਲਤ ਹੈ? ਚੰਦੂ ਮਾਰਾ ਸਾਹਮਣੇ ਕਿਹਾ ਵੀ ਮੈਨੂੰ ਇੱਕ ਛੱਡੀ ਵੀ ਨਹੀਂ ਦਿੱਤੀ। ਜੇ ਜਿਹੜਾ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਲੜਦਾ ਹੈ ਉਹਨੂੰ ਇੱਕ ਛੱਡੀ ਵੀ ਨਾ ਦਿੱਤੀ ਹੋਵੇ ਫਿਰ ਉਹ ਖਰਚਾ ਕਿੱਥੇ ਹੋਵੇ ਕਿੱਥੇ ਪੈਸੇ ਲੱਗਦੇ ਨੇ ਜੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ ਸੋ ਸਾਰਿਆਂ ਦਾ ਬਹੁਤ ਧੰਨਵਾਦ ਮੈਂ ਜੋਸ਼ਾ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਪੰਥ ਦਾ ਸਨੇਹਾ ਲੈ ਕੇ ਤੁਸੀਂ ਘਰ ਘਰ ਜਾ ਕੇ ਅੱਗੋਂ ਆਪਾਂ ਨੇ ਇਹ ਸਨੇਹਾ ਦੇਣਾ ਹੈ ਆ ਕਾਕਾ ਜਾ ਕੇ ਆਪਾਂ ਭਰਤੀ ਕਰਨੀ ਹੈ ਜਨਰਲ ਭਰਤੀ ਕਰਨੀ ਹੈ ਸਾਰਿਆਂ ਦਾ ਬਹੁਤ ਧੰਨਵਾਦ ਵੈਗੁਰੂ ਜੀ ਕਾਕਾ ਸਾਹਿਬ ਸ਼੍ਰੀ ਵੈਗੁਰੂ ਜੀ ਕੀ ਫਤਿਹ ਰਖਣਾ ਸਾਹ ਦਾ ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸਾਹਿਬ ਜੀ ਉਹ ਸਮਾ ਚੇਤਾ ਕਰਿਏ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਦਸਮ ਪਾਤਸ਼ਾਹ ਦਾ ਦਰਬਾਰ ਲੱਗਿਆ ਹੋਇਆ ਸੀ ਸੰਗਤਾਂ ਸਜੀਆਂ ਹੋਈਆਂ ਸਨ ਤਾਂ ਸੂਈ ਨੇ ਖਬਰ ਦਿੱਤੀ ਪਾਤਸ਼ਾਹ ਕੱਲ ਨੂੰ ਹਮਲਾ ਕਰਨਾ ਮਸ ਸਾਤੀ ਲੈਣੇ ਪਹਾੜੀਏ ਤੇ ਮੁਗਲ ਇਹਲਾ ਆਨੰਦ ਕਰਦਾ ਦਰਵਾਜ਼ਾ ਤੋੜਨਾ ਉਹਨਾਂ ਨੇ ਪਾਦਸ਼ਾਹ ਮੈਂ ਤੁਹਾਨੂੰ ਦੱਸਣਾ ਆ ਸਤੂਗੁਰਾਂ ਨੇ ਫਰਮਾਇਆ ਉਹਨਾਂ ਦੇ ਸੱਜੇ ਹੱਥ ਭਾਈ ਦੂਨੀ ਚੰਦ ਬੈਠਾ ਸੀ ਬੜੀ ਡੀਡੌਲ ਸੀ ਵੱਡਾ ਸਰੀਰ ਸੀ ਉਹਦਾ ਸਤੂਗੁਰਾਂ ਨੇ ਫਰਮਾਇਆ ਮੇਰਾ ਦੂਨੀ ਚੰਦ ਪਹਾੜੀਆ ਤੀ ਨਾਲ ਲੜੂਆ ਪਰ ਉਹ ਬੰਦੇ ਨੂੰ ਗੁਰੂ ਤੇ ਭਰੋਸਾ ਨਹੀਂ ਸੀ ਉਹ ਬੰਦਿਆਂ ਤੇ ਭਰੋਸਾ ਕਰਦਾ ਸੀ ਰਾਤ ਨੂੰ ਕਿਲੇ ਦੀ ਕੰਦ ਤੋਂ ਛਾਲ ਮਾਰ ਦਿੱਤੀ ਲੱਟ ਟੁੱਟ ਗਈ ਦੂਣੀ ਚਾਂਦੀ ਸਭ ਲੜ ਕੇ ਮਰ ਗਏ ਕਿਉਂਕਿ ਗੁਰੂ ਤੇ ਭਰੋਸਾ ਨਹੀਂ ਸੀ ਦੂਜੇ ਦਿਨ ਫੇਰ ਦਰਬਾਰ ਲੱਗਿਆ ਫੇਰ ਗੁਰੂ ਦੇ ਸਿੱਖਾਂ ਨੇ ਆਖਿਆ ਸਤਿਗੁਰਾ ਦੂਣੀ ਚੰਦ ਭੱਜ ਗਿਆ ਗੁਰੂ ਸਾਹਿਬ ਨੇ ਆਖਿਆ ਮੇਰਾ ਭਾਈ ਬਜਿੱਤਰ ਸਿੰਘ ਬੈਠਾ ਇਹ ਹਾਥੀ ਨਾਲ ਲੜੂਗਾ ਭਾਈ ਬਜਿੱਤਰ ਨੇ ਕਹਿਆ ਸਤਿਗੁਰਾ ਤੇਰਾ ਆਸ਼ੀਰਵਾਦ ਮੈਂ ਹਾਥੀ ਦਾ ਮੁਕਾਬਲਾ ਕਰੂੰਗਾ ਭਾਈ ਬਜਿੱਤਰ ਸਿੰਘ ਨੇ ਨਾਗਣੀ ਮਾਰੀ ਜੋ ਹਾਥੀ ਦਾ ਹੜਵਾ ਤੁਹਾਡੇ ਸਾਹਮਣੇ ਹੈ ਸਤਕਾਰਯੋਗ ਸਾਧ ਸੰਗਤ ਜੀ ਜਦੋਂ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਕਮੇਟੀ ਬਣੀ ਸੀ ਦੋਵਾਂ ਨੂੰ ਪਰੋਸਣਾ ਨਹਿਰਾ ਗੁਰੂ ਤੇ ਉਹ ਪਿੱਛੇ ਦੇ ਕੇ ਛਾਲ ਮਾਰ ਕੇ ਭੱਜ ਗਏ ਪੰਜ ਸਿੱਧਗੀ ਸਿੱਖ ਜਿਨ੍ਹਾਂ ਨੂੰ ਗੁਰੂ ਤੇ ਪਰੋਸਾ ਸੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਮੂਹ ਕੇ ਹੁਕਮ ਮੰਨਿਆ ਉਸੇ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਆਏ ਨੇ ਆਓ ਜਕਾਰਾ ਲਾ ਕੇ ਉਹਨਾਂ ਦਾ ਸਵਾਗਤ ਕਰੀਏ

ਪੀ ਸਿੰਘ ਜੀ ਪਹੁੰਚੇ ਨੇ ਸਮੂਹੀਆਂ ਸੰਗਤਾਂ ਵੱਲੋਂ ਦਿਲ ਦੀਆਂ ਗਰਾਈਆਂ ਜੋ ਜੀ ਆਇਆਂ ਸਿੰਘ ਸਾਹਿਬ ਜੀ ਨੂੰ ਸਿੰਘ ਸਾਹਿਬ ਜੀ ਦੀ ਵੱਡੀ ਸੇਵਾ ਪੰਥ ਪ੍ਰਤੀ ਸਤਿਕਾਰ ਜੋ ਸਾਧ ਸੰਗਤ ਜੀ ਮੈਂ ਬੇਨਤੀ ਕਰ ਰਿਹਾ ਸੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਗੁਰੂ ਤੇ ਭਰੋਸਾ ਰੱਖ ਕੇ ਤੁਰੀ ਹੈ ਇਹ ਸਿੱਧਕੀ ਸਿੱਖ ਨੇ ਤੇ ਭਰੋਸਾ ਸਾਧ ਸੰਗਤ ਜੀ ਤੁਹਾਡਾ ਸੰਗਤ ਤੇ ਵੀ ਰੱਖ ਕੇ ਤੁਰੀ ਹੈ ਕਿ ਗੁਰੂ ਦੇ ਸਿੱਖ ਗੁਰੂ ਨਾਲ ਖੜਦੇ ਆਏ ਨੇ ਆਪਾਂ ਇਤਿਆਜ਼ ਕਰਾਉਣਾ ਹੁਣ ਮੈਂ ਬੇਨਤੀ ਕਰਦਾ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਾਫ ਸੁਥਰੀ ਸ਼ਬੀਰੇ ਮਾਲਕ ਸਰਦਾਰ ਇਕਬਾਲ ਸਿੰਘ ਦੀ ਝੁੰਦਾ ਸਾਹ ਸਾਬਕਾ ਐਮਐਲਏ ਵੱਡੀ ਕਿਰਪਾ ਸਿੰਘ ਸਾਹਿਬ ਜੀ ਪਹੁੰਚੇ ਨੇ ਆਪਾਂ ਦੋ ਤਿੰਨ ਜਕਾਰੇ ਲਾਉਣੀਆਂ ਸਤਕਾਰ ਸਹਿਤ ਬੇਨਤੀਆਂ ਪਿੱਛੇ ਫੋਟੋ ਵੀ ਹੋਣੀ ਹੈ ਇੱਕ ਤਾਂ ਲਾਉਣਾ ਅਕਾਲ ਤਖਤ ਮਹਾਨ ਸਿੱਖ ਪੰਥ ਦੀ ਸ਼ਾਨ ਹੈ ਦੂਜਾ ਕਹਾਂਗੇ ਅਕਾਲ ਤਖਤੋਂ ਆਈ ਆਵਾਜ਼ ਪੰਥ ਖਾਲਸਾ ਜਿੰਦਾਬਾਦ ਬਰੇ ਸੋ ਨਿਹਾਲ ਸਤ ਸ੍ਰੀ ਅਕਾਲ ਅਕਾਲ ਪਤ ਤਖਤ ਮਹਾਨ ਹੈ ਸਿੰਘ ਪੱਤ ਦੀ ਸ਼ਾਨ ਹੈ ਅਕਾਲ ਪਤ ਤਖਤ ਮਹਾਨ ਹੈ ਸਿੰਘ ਪੱਤ ਦੀ ਸ਼ਾਨ ਹੈ ਅਕਾਲ ਪਤ ਤਖਤ ਮਹਾਨ ਹੈ ਸਿੰਘ ਪੱਤ ਦੀ ਸ਼ਾਨ ਹੈ ਸਾਇਕਵਾਰ ਸਿੰਘ ਜੀ ਟੁੰਦਾ ਸਾਹ ਜਿਨ੍ਹਾਂ ਨੂੰ ਵੱਡਾ ਮਾਨ ਮਿਲਿਆ ਇਤਿਹਾਸ ਦੇ ਵਿੱਚ ਇੱਕ ਵਾਰੀ ਜਦੋਂ ਝੁੰਦਾ ਕਮੇਟੀ ਦੇ ਚੇਅਰਮੈਨ ਬਣੇ ਪਿੰਡ-ਪਿੰਡ ਜਾ ਕੇ ਵਰਕਰਾਂ ਦੀ ਆਵਾਜ਼ ਸੁਣੀ ਜਦੋਂ ਆਵਾਜ਼ ਲਿਖ ਕੇ ਦਿੱਤੀ ਮਾਲਕਾਂ ਨੂੰ ਪਾਇਆ ਨਹੀਂ ਉਹਨਾਂ ਨੇ ਕਿਹਾ ਝੁੰਦਾ ਸਾਹਿਬ ਇਹ ਕੀ ਲਿਖੀ ਜਾਂਦੇ ਹੋ ਝੁੰਦਾ ਸਾਹਿਬ ਨੇ ਮੂੰਹ ਤੇ ਆਖਿਆ ਜੀ ਇਹ ਵਰਕਰਾਂ ਦੀ ਆਵਾਜ਼ ਮੈਂ ਲੈ ਕੇ ਆਇਆ ਤੁਹਾਡੇ ਕੋਲ ਮੈਂ ਵਾਅਦਾ ਕੀਤਾ ਸੀ ਪੰਥ ਦੇ ਵਰਕਰਾਂ ਨਾਲ ਜੋ ਤੁਸੀਂ ਸਹੀ ਕਹੋਗੇ ਮੈਂ ਰਿਪੋਰਟ ਹਾਈ ਕਮਾਂਡ ਨੂੰ ਪੇਸ਼ ਕਰਾਂਗਾ ਔਰ ਫਿਰ ਜਦੋਂ ਪੰਜ ਬੰਦੀ ਕਮੇਟੀ 'ਚ ਵੱਡਾ ਮਾਨ ਮਿਲਿਆ ਤਾ ਗੁਰੂ ਦੇ ਸਰਮੁਖ ਹੋ ਕੇ ਚੱਲਣੇ ਸੰਗਤੇ ਭਰੋਸਾ ਰੱਖ ਕੇ ਚੱਲਣੇ ਮੈਂ ਬੇਨਤੀ ਕਰੂੰਗਾ ਇਮਾਨਦਾਰ ਸ਼ਖਸੀਅਤ ਦਰਵੇਸ਼ ਸਿਆਸਦਾਨ ਜਥੇਦਾਰ ਅਕਬਾਲ ਸਿੰਘ ਜੀ ਝੁੰਡਾ ਸਾਹਿਬ ਉਹ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ ਜੀ ਆਓ ਜਕਾਰਾ ਲਾ ਕੇ ਸਵਾਦ ਕਰੀਏ ਬੜੇ ਇਸੋ ਨਿਹਾਲ